ਸੀਸ ਦੀਆ ਪਰਸੀ ਨਾ ਉਚਰੀ, ਸੀਸ ਦੀਆ ਪਰਸੀ ਨਾ ਉਚਰੀ। ਸਾਧਨ ਹੇਤ ਇਤੀ ਜਿਨ ਕਰੀ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ, ਸੀਸ ਦੀਆ ਪਰਸੀ ਨਾ ਉਚਰੀ। ਤਿਲਕ ਜਾਜੂ ਰਾਖਾ ਪ੍ਰਭ ਨੂੰ ਮੈਂ ਸਾਕਾ, ਕੀਨੂੰ ਬਡੋ ਕਲੂ ਮੈਂ ਸਾਕਾ। ਕਰ ਸਿਰ ਨ ਦੀਆ, ਸੀਸ ਦੀਆ ਪਰਸੀ ਨਾ ਉਚਰੀ, ਸੀਸ ਦੀਆ ਪਰਸੀ ਨਾ ਉਚਰੀ। ਸਾਧਨ ਹੇਤ ਇਤੀ ਜਿਨ ਕਰੀ, ਸਾਧਨ ਹੇਤ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਦੇ ਮੌਕੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਜਾਹੋ ਜਲਾਲ ਦੇ ਨਾਲ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ, ਜੋ ਕਿ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਅਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਸੰਪੂਰਨ ਹੋਵੇਗਾ। ਸਾਹਿਬ ਤੋਂ ਹੋ ਰਹੀ ਹੈ। ਬਹੁਤ ਉਤਸ਼ਾਹ ਅਤੇ ਸ਼ਰਧਾ ਦੇ ਨਾਲ ਸੰਗਤ ਜੈਕਾਰਿਆਂ ਦੀ ਗੂੰਜ ਦੇ ਨਾਲ ਇਸ ਨਗਰ ਕੀਰਤਨ ਦੇ ਆਰੰਭਤਾ ਦੇ ਮੌਕੇ ਹਾਜ਼ਰੀਆਂ ਭਰ ਰਹੀਆਂ ਨੇ। ਫੁੱਲਾਂ ਦੀ ਵਰਖਾ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਨੂੰ ਹੁਣ ਪਾਲਕੀ ਸਾਹਿਬ ਵਿਖੇ ਸੁਸ਼ੋਭਿਤ ਕੀਤਾ ਜਾ ਰਿਹਾ ਹੈ।
ਵਾਹਿਗੁਰੂ ਜੀ ਫਤਿਹ। ਥਾਈ ਹੋਏ ਸਹਾਏ, ਸਭ ਥਾਈ ਹੋਏ ਸਹਾਏ, ਸਭ ਥਾਈ ਹੋਏ।
ਵਾਹਿਗੁਰੂ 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 ਵਾਹਿਗੁਰੂ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਹੇਠ ਇਸ ਨਗਰ ਕੀਰਤਨ ਦੀ ਆਰੰਭਤਾ ਹੋ ਚੁੱਕੀ ਹੈ।
ਸੀਸ ਦੀਆ ਪਰਸੀ ਨਾ ਉਚਰੀ, ਪਰਸੀ ਨਾ ਉਚਰੀ। ਸਾਧਨ ਹੇਤ ਇਤੀ ਜਿਨ ਕਰੀ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ। ਪਰਸੀ।
ਸੀਸ ਦੀਆ ਪਰ ਸੀਨਾ ਉਤਰੀ। ਤਿਲਕ ਜਾਜੂ ਰਾਖਾ।
ਤੇਗ ਬਹਾਦਰ ਸਿਕਰਿਆ ਹਾਂ, ਤੇਗ ਬਹਾਦਰ ਸਿਕਰਿਆ ਕਰਿਨਾ ਕਿਨ ਹੁਆਨ।
ਠੀਕਰ ਫੋਰ ਦਿੱਲੀ ਸਿਰ ਪ੍ਰਭ ਪੁਰ ਕੀਆ ਬਿਆਨ। ਤੇਗ ਬਹਾਦਰ ਸੀ ਕਿਰਿਆ, ਸੀ ਕਿਰਿਆ ਕਰੀ ਨ ਕਿਨ ਹੂੰ
ਆਨ,
ਕਰੀ ਨ ਕਿਨ ਹੂੰ ਆਨ।
ਤੇਰਾ
ਸੰਤਾਂ ਪਰਵਾਸਾ ਤੇਰਾ, ਸੰਤਾਂ ਪਰਵਾਸਾ ਤੇਰਾ, ਸੰਤਾਂ ਪਰਵਾਸਾ ਤੇਰਾ।
ਕੀ ਵਡਿਆਈ ਗੁਰ ਪੂਰੇ ਕੀ ਵਡਿਆਈ,
ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ,
ਗੁਰ ਪੂਰੇ ਕੀ ਵਡਿਆਈ,
ਗੁਰ ਪੂਰੇ ਕੀ ਵਡਿਆਈ। ਤਾਂ ਕੀ ਕੀਮਤ ਕਹੀ ਨਾ ਜਾਈ, ਤਾਂ ਕੀ ਕੀਮਤ ਕਹੀ ਨਾ ਜਾਈ, ਤਾਂ ਕੀ ਕੀਮਤ ਕਹੀ ਨਾ ਜਾਈ, ਕਹੀ ਨਾ ਜਾਈ, ਤਾਂ ਕੀ ਕੀਮਤ ਕਹੀ ਨਾ ਜਾਈ, ਤਾਂ ਕੀ।